ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਦਾ ਮਕਸਦ ਕਿਸੇ ਦੇ ਨਾਮ ਨੂੰ, ਕਿਸੇ ਦੇ ਧਰਮ ਨੂੰ ਤੇ ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣਾ ਨਹੀਂ ਹੈ। ਇਹ ਵੀਡੀਓ ਵਿੱਚ ਪਰਫਾਰਮ ਕੀਤਾ ਹਰ ਸਟੰਟ ਵੱਡਿਆਂ ਦੇ ਆਲੇ ਦੁਆਲੇ ਕੀਤਾ ਗਿਆ ਹੈ ਅਤੇ ਉਹਨਾਂ ਦੀ ਨਿਗਰਾਨੀ 'ਚ ਕੀਤਾ ਗਿਆ ਹੈ। ਕਿਰਪਾ ਕਰਕੇ ਇਸ ਵੀਡੀਓ ਵਿੱਚ ਦਿਖਾਏ ਗਏ ਕਿਸੇ ਵੀ ਸਟੰਟ ਨੂੰ ਘਰੇ ਕਰਨ ਦੀ ਕੋਸ਼ਿਸ਼ ਨਾ ਕਰਿਓ। ਸਾਡਾ ਮਕਸਦ ਹੈ ਕਿ ਸਾਡੀ ਵੀਡੀਓ ਨੂੰ ਸਿਰਫ ਮਨੋਰੰਜਨ ਤੇ ਹਾਸੀ ਖੇਡੀ ਲਈ ਹੀ ਬਣਾਇਆ ਜਾਂਦਾ ਹੈ ਅਤੇ ਸਾਡੀ ਵੀਡੀਓ ਨੂੰ ਸਿਰਫ ਇੱਕ ਮਨੋਰੰਜਨ ਦੇ ਅਧੀਨ ਹੀ ਲਿਓ। ਧੰਨਵਾਦ ਜੀ।
ਲੈ ਬਈ, ਅੱਜ ਨਹੀਂ ਸੁੱਕਾ ਲੰਘਣ ਦਿੰਦੇ। ਆਉਣ ਦੇ, ਰੋਜ਼ ਹੀ ਲੈ ਜਾਂਦਾ ਕੱਖ ਵੱਢ ਕੇ ਕੋਈ। ਉਹ ਉੱਥੇ ਜੇ ਲਾ ਦਿੰਨੇ ਆ ਸਕੂਟਰੀ। ਲੈ ਬਈ, ਉਰੇ ਜੇ ਲਾ ਦੇ ਇਹਨੂੰ ਟੇਢੀ ਜੀ, ਪਤਾ ਹੀ ਨਾ ਲੱਗੇ ਵੀ ਕਿਹਦੀ ਐ ਸਕੂਟਰੀ, ਕਿਹਦਾ ਮੋਟਰਸਾਈਕਲ ਐ। ਇੱਥੇ ਜੇ ਖੜੀ ਰਹੂਗੀ, ਆਪਾਂ ਕਿਤੇ ਲੁੱਕ ਕੇ ਬੈਠ। ਹਲੇ ਤੱਕ ਤਾਂ ਕੋਈ ਆਉਂਦਾ ਜਾਂਦਾ ਨਹੀਂ। ਇਹ ਲੁੱਕ ਹੀ ਫੜੇ ਜਾਂਦੇ ਹੁੰਦੇ ਨੇ ਇਹ। ਨਹੀਂ, ਕੱਖ ਵੱਢਣ ਵਾਲੇ ਤਾਂ ਐਡੇ ਉਹ ਨੇ, ਜਦੋਂ ਬੰਦਾ ਮਾੜਾ ਜਿਹਾ ਵਿਸਰ ਗਿਆ ਨਾ, ਜਰਕ ਦੇਣੀ ਲੈ ਜਾਂਦੇ ਨੇ ਵੱਢ ਕੇ। ਨਾਲੇ ਵੱਢਣਗੇ ਵੀ ਉੱਤੋਂ ਉੱਤੋਂ, ਐਡੇ ਐਡੀਆਂ ਥੱਲੇ ਉਹ ਛੱਡ ਦਿੰਦੇ ਨੇ ਜੜਾਂ, ਉਹ ਫਿਰ ਪੈਰਾਂ 'ਚ ਵੱਜੀ ਜਾਂਦੀਆਂ ਨੇ, ਲਹੂ ਕੱਢ ਦਿੰਦੀਆਂ ਨੇ ਪੈਰਾਂ 'ਚੋਂ। ਆਪਾਂ ਕੋਠੇ ਉੱਲੇ ਬੈਠ ਲੁੱਕ ਕੇ, ਉਧਰ ਹੀ ਚੱਲ ਆਪਾਂ ਤਾਂ। ਲੈ ਵੀ ਮਨਾ, ਇੱਥੇ ਨਾ ਬੈਠ ਚੌਂਕੜੀ ਤੇ, ਉਰੇ ਖੜ ਆਪਾਂ। ਕਿਉਂ ਬਾਡੇ ਵੀ ਬਾਡੇ ਨੂੰ ਉਹ ਐਂ ਜਾਊਗਾ। ਉਰੇ ਖੜ ਜਾ ਕੋਠੇ ਲਵੇ, ਇੱਥੇ ਕਾਸੇ ਦਾ ਪਤਾ ਨਹੀਂ ਲੱਗਣਾ। ਸਕੂਟਰੀ ਵੀ ਆਪਣੀ ਉਧਰ ਹੈ, ਓਲ ਚ ਖੜਾਤੀ। ਅੱਜ ਬੰਦਾ ਫੜਾਂਗੇ, ਰੋਜ਼ ਹੀ ਲੈ ਜਾਂਦਾ ਕੱਖ ਵੱਢ ਕੇ।
ਦੇਖੀਏ ਆਲੇ ਦੁਆਲੇ ਕੋਈ ਆਉਂਦਾ ਤਾਂ ਨਹੀਂ। ਲੈ ਵੀ ਮੱਗਰਾ, ਮਿੰਟ ਮਾਰ, ਹੁਣ ਤਾਂ ਕੱਖ ਵੀ ਰੋਜ਼ ਪੂਰੇ ਜੁੜਦੇ ਨੇ। ਲੈ ਵੀ ਮੱਗਰਾ, ਰੱਸੀ ਧਰ ਲਾ ਮਗਰ ਕਲੀਅਰ ਤੇ, ਵੱਢ ਕੇ ਥੱਬਾ ਉਰੀ ਬੰਨ੍ਹ ਕੇ ਲੈ ਕੇ ਜਾਵਾਂਗੇ। ਲੈ ਮਨਾ, ਚੱਕ ਦਾਤੀ, ਹੁਣ ਵੱਢ ਲਿਆਉਣੇ ਆ।
ਲੈ ਅੱਜ ਚੋਰ ਫੜਨਾ ਹੀ ਫੜਨਾ, ਭਾਵੇਂ ਦੋ ਘੰਟੇ ਮੈਨੂੰ ਖੜਨਾ ਪੈ ਜੇ।
ਉਹ ਸਰਦਾਰਿਆ, ਤੂੰ ਇੱਥੇ?
ਉਹ ਪੁੱਛਣਾ ਮੱਗਰਾ, ਮੈਨੂੰ ਤਿੰਨ ਚਾਰ ਦਿਨ ਹੋ ਗਏ ਦੇਖਦੇ ਨੂੰ।
ਹਾਂ।
ਇੱਥੇ ਕੋਈ ਆਪਣੇ ਕੱਖ ਲੈ ਜਾਂਦਾ ਵੱਢ ਕੇ।
ਅੱਛਾ।
ਅੱਜ ਮੈਂ ਉਰੇ ਤਾਂ ਹੀ ਖੜਾ ਸੀ ਵੀ ਚਾਹੇ ਮੈਨੂੰ ਦੋ ਘੰਟੇ ਉਰੇ ਖੜਨਾ ਪੈ ਜੇ, ਅੱਜ ਚੋਰ ਫੜਨਾ ਹੀ ਫੜਨਾ।
ਹਾਂ। ਅੱਛਾ।
ਪਰ ਮੱਗਰਾ ਤੂੰ?
ਉਹ ਮੈਂ ਤਾਂ ਸਰਦਾਰਿਆ ਮਾੜਾ ਜਿਹਾ ਪਿਸ਼ਾਬ ਜਿਹਾ ਕਰਨ ਆਇਆ ਸੀ।
ਇੱਧਰ?
ਹਾਂ।
ਉਹ ਉਧਰ ਕਿੰਨਾ ਥਾਂ ਖੁੱਲਾ ਪਿਆ ਹੈ, ਤੂੰ ਮੇਰੇ ਯਾਰ ਉਧਰ ਕਰ ਲੈਂਦਾ, ਇੱਧਰ ਜ਼ਰੂਰੀ ਦੀ ਕੋਠੇ ਕੋਲੇ ਕਰਨਾ ਹੈ?
ਉਹ ਮਾੜਾ ਜਿਹਾ ਪਰਦੇ ਨਾਲ ਹੀ ਠੀਕ ਹੁੰਦਾ ਸਰਦਾਰਿਆ।
ਤਾਂ ਗੱਲ ਤਾਂ ਤੇਰੀ ਇਹ ਵੀ ਠੀਕ ਹੈ।
ਹਾਂ।
ਹਾਂ।
ਚੱਲ ਸਰਦਾਰਿਆ, ਆਪਾਂ ਉਧਰ ਗੱਲ ਕਰਦੇ ਆਂ।
ਚੱਲ ਮੱਗਰਾ।
ਉਹ ਸਰਦਾਰਿਆ, ਤੂੰ ਉਰੇ ਗਿਆਰਾਂ ਵਜੇ ਦੁਪਹਿਰੇ ਕੀ ਕਰਦਾ ਹੈ? ਨਾਲੇ ਪੱਠੇ ਵੱਢਣ ਵਾਲਾ ਤਾਂ ਜਾਂ ਤਾਂ ਸਵੇਰੇ ਆਉਂਦਾ ਹੁੰਦਾ ਜਾਂ ਆਥਣੇ।
ਅੱਛਾ।
ਹਾਂ।
ਠੀਕ ਹੈ ਮੱਗਰਾ। ਤੇ ਆ ਤੂੰ ਦਾਤੀ ਜੀ ਕਿਵੇਂ ਚੱਕੀ ਫਿਰਦਾ ਹੈ?
ਉਹ ਇਹ ਤਾਂ ਮੈਂ ਦੰਦੇ ਜਿਹੇ ਕਢਾ ਕੇ ਲਿਆਇਆ ਸੀ।
ਅੱਛਾ।
ਨਾਲੇ ਸਰੀਰ ਤੇ ਸੰਦ ਤਾਂ ਚੰਡਿਆ ਹੀ ਠੀਕ ਰਹਿੰਦਾ ਹੈ।
ਹਾਂ, ਚੱਲ ਫਿਰ ਸ਼ਾਮ ਨੂੰ ਮਾਰੂੰਗਾ ਗੇੜਾ ਮੈਂ।
ਹਾਂ। ਨਾਲੇ ਤੂੰ ਉਦੋਂ ਬੈਠੀ ਉਰੇ ਦੋ ਤਿੰਨ ਘੰਟੇ, ਫੇਰ ਫੜਿਆ ਜਾਊ ਉਹ।
ਚੱਲ ਠੀਕ ਹੈ ਮੱਗਰਾ, ਫਿਰ ਜਾਨਾ ਮੈਂ, ਸ਼ਾਮ ਨੂੰ ਆਉਂਗਾ।
ਹਾਂ। ਠੀਕ ਹੈ।
ਘੰਟਾ ਹੋ ਗਿਆ ਡੀਕਦੇ ਨੂੰ, ਕੋਈ ਆਇਆ ਹੀ ਨਹੀਂ। ਕੱਖ ਫੇਰ ਲੈ ਗਿਆ ਕੋਈ ਵੱਢ ਕੇ।
ਉਹ ਬਾ ਉਹ ਸਰਦਾਰਿਆ।
ਉਹ ਕੀ ਹਾਲ ਹੈ ਮੱਗਰਾ?
ਬਹੁਤ ਵਧੀਆ।
ਅੱਜ ਹਾਂ ਠੀਕ ਹੈ।
ਹੋਰ?
ਆ ਦੇਖ ਲੈ, ਤੇਰੇ ਆਖੇ ਤੋਂ ਮੈਂ ਸ਼ਾਮ ਨੂੰ ਆ ਗਿਆ ਸੀ।
ਅੱਛਾ।
ਹਾਂ, ਦੋ ਘੰਟੇ ਬੈਠੇ ਬੈਠੇ ਨੂੰ ਹੋ ਗਏ।
ਅੱਛਾ, ਫੜਿਆ ਗਿਆ ਚੋਰ?
ਉਹ ਕਿੱਥੇ ਫੜਿਆ ਗਿਆ, ਮੱਛਰ ਖਾ ਗਿਆ ਉਲਟਾ ਮੈਨੂੰ ਤਾਂ, ਐਡੇ ਐਡੇ ਧੱਫੜ ਠਾਤੇ ਮੇਰੇ ਤਾਂ।
ਹਾਂ। ਅੱਛਾ।
ਹਾਂ, ਕੱਖ ਕੋਈ ਫੇਰ ਵੀ ਲੈ ਗਿਆ ਵੱਢ ਕੇ।
ਹੈਂ?
ਹਾਂ, ਅੱਜ ਫੇਰ ਆ ਦਾਤੀ ਜੀ ਚੱਕੀ ਫਿਰਦਾ ਤੂੰ।
ਉਹ ਇਹ ਤਾਂ ਉਹ ਸੀਗਾ ਦੰਦੇ, ਮੈਂ ਜਦੋਂ ਉਹਦੇ ਲਵੇ ਗਿਆ ਕਢਾਉਣ, ਮਹਾ ਫਿਰ ਹੁਣ ਫ੍ਰੀ ਚ ਤਾਂ ਆਪਾਂ ਕਰਾਉਂਦੇ ਨਹੀਂ, ਪੈਸੇ ਦੇ ਕੇ ਕੰਮ ਕਰਾਉਣੇ ਆ।
ਹਾਂ। ਹੂੰ।
ਪੈਸੇ ਦਿੰਨੇ ਆ, ਗੱਜ ਪੜਵਾਉਣੇ ਆ।
ਹੂੰ।
ਨਾਲੇ ਹੋਰ ਹੈ ਸਰਦਾਰਿਆ, ਇਹ ਨਿਰਾ ਪਾਪ ਹੈ।
ਹਾਂ।
ਨਾਲੇ ਕੋਈ ਚੰਗਾ ਬੰਦਾ ਤਾਂ ਇਹ ਕੰਮ ਕਰਦਾ ਨਹੀਂ,
ਨਾ ਕਰਦਾ ਨਹੀਂ, ਚੰਗਾ ਕੰਮ ਨਹੀਂ ਕਰਦਾ।
ਇਹ ਤਾਂ ਮਾੜਾ ਬੰਦਾ ਕਰਦਾ ਹੈ।
ਹਾਂ।
ਨਾਲੇ ਜਿਹੜੇ ਗਾਹਾਂ ਕੱਖ ਡੰਗਰਾਂ ਨੂੰ ਪੈਂਦੇ ਨੇ ਜਿਹੜੇ, ਉਹਨਾਂ ਵਾਸਤੇ ਵੀ ਜ਼ਹਿਰ ਨੇ। ਕਿਉਂ ਹੱਕ ਦੇ ਤਾਂ ਇਹ ਹੈ ਨਹੀਂਗੇ।
ਹੂੰ। ਹਾਂ, ਇਹ ਨਾ ਇਹ ਜਿਹੜੇ ਚੋਰੀ ਦੇ ਕੱਖ ਨੇ ਨਾ, ਇਹ ਕਿਤੇ ਨਾ ਕਿਤੇ ਇਹ ਲੈ ਬੈਂਦੇ ਨੇ।
ਇੱਥੇ ਇਹੀ ਗੱਲ ਹੈ ਨਾ। ਹੂੰ।
ਨਾਲੇ ਹੋਰ ਹੈ, ਮੇਰੇ ਕੋਲੇ ਥੋੜੇ ਕੱਖ ਨੇ, ਮੈਂ ਤਾਂ ਲੈ ਕੇ ਜਾਂਦਾ ਥੱਬਾ ਕੁ, ਉਹ ਲੈ ਜਾਂਦਾ ਭਰਾ ਬਣਾ ਕੇ, ਲੈ ਜਾਂਦਾ ਕੋਈ ਮੇਰੇ ਵਾਢੇ 'ਚ ਹੀ।
ਅੱਛਾ। ਹੂੰ। ਅੱਛਾ।
ਮੈਂ ਹੁਣ ਤੇਰਾ ਕਹਿਣਾ ਮੰਨ ਕੇ ਸ਼ਾਮ ਨੂੰ ਵੀ ਆ ਗਿਆ, ਦੋ ਘੰਟੇ ਬੈਠਾ ਰਿਹਾ, ਖਾ ਗਿਆ ਮੱਛਰ, ਐਡੇ ਐਡੇ ਧੱਫੜ ਕਰਤੇ।
ਹੂੰ। ਅੱਛਾ। ਹੂੰ। ਅੱਛਾ।
ਹਾਂ
ਲੈ ਹੁਣ ਤੂੰ ਐ ਕਰੀ ਸਰਦਾਰਿਆ, ਸਵੇਰੀ ਆਈ ਚਾਰ ਵਜੇ।
ਹਾਂ ਠੀਕ ਹੈ ਠੀਕ ਹੈ,
ਹਾਂ, ਜਮੀ ਸਨੇਹੀ ਆ ਜੀ।
ਚੱਲ ਤੇਰੀ ਗੱਲ ਮੰਨ ਲੈਂਦੇ ਆ ਮੱਗਰਾ, ਤੂੰ ਮੇਰਾ ਹੈਗਾ ਇੱਕ ਸੱਚਾ ਦੋਸਤ ਹਨਾ, ਜਿਵੇਂ ਤੂੰ ਕਹੇਗਾ ਆਪਾਂ ਉਹਦੇ ਹਿਸਾਬ ਨਾਲ ਬਸ ਆਪਾਂ ਨੇ ਬੰਦਾ ਫੜਨਾ ਹੈ।
ਹਾਂ ਹਾਂ, ਮਾ ਬੰਦਾ ਫੜਿਆ ਜਾਊ। ਤੂੰ ਸਵੇਰੀ ਆ ਜੀ ਚਾਰ ਵਜੇ, ਦੇਖੀ ਤੂੰ ਕਿਉਂ ਹੱਥ ਨੇ ਨਹੀਂ ਆਇਆ ਦੁਪਹਿਰੇ, ਉਹ ਇਹ ਆਉਂਦੇ ਨਹੀਂ ਹੈਗੇ, ਇਹਦਾ ਮਤਲਬ ਤਾਂ ਸਵੇਰੇ ਹੀ ਆਊਗਾ।
ਠੀਕ ਹੈ, ਹਾਂ ਹਾਂ ਹਾਂ,
ਚਾਰ ਵਜੇ ਆ ਜੀ, ਉਰੇ ਬੈਠਾ ਰਹੀ ਮੋਏ।
ਬਸ ਮੈਂ ਸਵੇਰੇ ਆਉਂ ਫਿਰ, ਸਾਢੇ ਤਿੰਨ ਵਜੇ ਆ ਜੂ ਮੈਂ।
ਹਾਂ ਕਰ ਲਈ, ਆਏ ਕਰ ਲਈ ਮਹਾ।
ਲੈ ਵੀ ਮੱਗਰ ਨੇ ਕਿਹਾ ਸੀ ਸਵੇਰੇ ਚਾਰ ਵਜੇ ਆਈ, ਚਾਰ ਵੱਜ ਗਏ ਹੁਣ। ਦੇਖਦੇ ਹਾਂ ਅੱਜ ਫੜਾਂਗੇ ਚੋਰ। ਬਹੁਤ ਦੁਖੀ ਕਰਿਆ ਹੋਇਆ ਚੋਰ ਨੇ, ਸਾਰੇ ਲੈ ਗਿਆ ਕੱਖ ਵੱਢ ਕੇ ਹੌਲੀ ਹੌਲੀ। ਮੇਰੇ ਜੋਗੇ ਤਾਂ ਛੱਡੇ ਹੀ ਨਹੀਂ ਪਸ਼ੂਆਂ ਜੋਗੇ ਤਾਂ। ਅੱਜ ਚੋਰ ਪੱਕਾ ਆਊਗਾ। ਮੱਗਰ ਆਪਣਾ ਜਿਗਰੀ ਜਾ ਰਿਹਾ, ਉਹਨੇ ਸਹੀ ਗੱਲ ਦੱਸੀ ਹੈ, ਟਾਈਮ ਆਪਾਂ ਨੂੰ ਸਹੀ ਦਿੱਤੇ ਨੇ ਸਾਰੇ ਉਹਨੇ। ਲੈ ਵੀ ਦਿਨ ਜਾ ਚੜਨ ਲੱਗ ਗਿਆ, ਦੋ ਘੰਟੇ ਲੰਘ ਗਏ, ਛੇ ਵੱਜ ਗਏ, ਕੱਖ ਹਲੇ ਵੀ ਪਏ ਨੇ ਵੱਡੇ ਲੈ ਵਾਢੇ ਚੋਂ, ਫੇਰ ਲੈ ਗਿਆ ਕੋਈ ਕੱਖ ਵੱਢ ਕੇ, ਉਹੀ ਬਾਅਦ ਹੀ ਪੈ ਗਿਆ।
ਓ ਵਾਹ ਓਏ ਸਰਦਾਰਿਆ,
ਉਹ ਠੀਕ ਹੈ ਮੱਗਰਾ।
ਕਿਆ ਫੜਿਆ ਫਿਰ ਚੋਰ?
ਉਹ ਕਿੱਥੇ, ਗੱਲ ਇਹ ਹੈ ਮੱਗਰਾ, ਮੈਂ ਸਾਢੇ ਤਿੰਨ ਵਜੇ ਆ ਗਿਆ ਸੀ ਅੱਜ।
ਹਾਂ ਹਾਂ, ਅੱਛਾ।
ਮੈਂ ਤਾਂ ਮੱਛਰ ਫੇਰ ਖਾ ਗਿਆ ਸਵੇਰੇ ਸਵੇਰੇ। ਆਹ ਦੇਖ ਲੈ ਐਡੇ ਐਡੇ ਧੱਫੜ ਠਾਏ ਪਏ ਨੇ ਪੈਰਾਂ ਤੇ, ਤੇ ਉਹ ਕੱਖ ਫੇਰ ਵੱਡੇ ਪਏ ਨੇ।
ਓਹੋ ਓਹੋ, ਅੱਛਾ ਜੀ।
ਹਾਂ, ਆਹ ਦਾਤੀ ਫੇਰ ਚੱਕੀ ਫਿਰਦਾ ਮੱਗਰਾ।
ਉਹ ਦਾਤੀ ਤਾਂ ਐ ਜਿਹੜੀ ਅੱਜ ਕੱਲ੍ਹ ਇਹਦੀਆਂ ਮੰਜਣਾ ਨੇ, ਇਹ ਦੰਦ ਖੋਰਦੀਆਂ ਨੇ।
ਅੱਛਾ
ਉਹ ਫਿਰ ਤੈਨੂੰ ਪਤਾ ਹੀ ਐ, ਆਪਾਂ ਕਿੱਕਰ ਦੀ ਦਾਤਨ ਕਰ ਲਈਦੀ ਐ।
ਠੀਕ ਆ, ਹਾਂ ਉਹਦੇ ਨਾਲ ਮਸੂੜੇ ਵੀ ਕਰੜੇ ਹੋ ਜਾਂਦੇ ਨੇ, ਟਾਈਟ ਹੋ ਜਾਂਦੇ ਨੇ।
ਹਾਂ
ਹਾਂ ਫਿਰ ਆਪਾਂ ਕੀ ਹੱਲ ਕਰੀਏ ਹੁਣ ਮੱਗਰਾ ਇਹਦਾ? ਮੈਂ ਦੇਖ ਤੂੰ ਮੇਰਾ ਹੈਗਾ ਇੱਕ ਜਿਗਰੀ ਦੋਸਤ, ਤੂੰ ਮੈਨੂੰ ਕੋਈ ਇਹੀ ਜੀ ਸਲਾਹ ਦੇ ਜਿਹਦੇ ਨਾਲ ਚੋਰ ਫੜਿਆ ਜਾਵੇ।
ਹਾਂ,
ਪੱਠੇ ਵੱਢਦਾ।
ਸਲਾਹ ਤਾਂ ਹੁਣ ਤੂੰ ਫਿਰ ਐ ਕਰੀ, ਦੋਏ ਟਾਈਮ ਪਰਖ ਲਿਆ ਆਪਾਂ, ਆਥਣੇ ਵੀ ਦੇਖ ਤੂੰ ਆ ਕੇ ਦੇਖ ਲਿਆ, ਸਵੇਰੇ ਵੀ ਆ ਕੇ ਦੇਖ ਲਿਆ, ਹੁਣ ਤੂੰ ਦੁਪਹਿਰੇ ਆਈ, ਸਿਖਰ ਦੁਪਹਿਰੇ ਗਿਆਰਾਂ ਵਜੇ ਤੂੰ ਦੁਪਹਿਰੇ ਆਈ, ਕੀ ਪਤਾ ਚੋਰ ਉਦੋਂ ਟਾਈਮ ਵਿਚਾਰ ਕੇ ਆਉਂਦਾ ਹੋਵੇ।
ਹਾਂ ਹਾਂ ਹੂੰ ਹਾਂ ਅੱਛਾ, ਹਾਂ ਠੀਕ ਹੈ, ਗੱਲ ਤੇਰੀ ਇਹ ਵੀ ਠੀਕ ਲੱਗਦੀ ਹੈ ਮੱਗਰਾ।
ਹਾਂ,
ਚੱਲ ਫਿਰ ਮੈਂ ਹੁਣ ਦੁਪਹਿਰੇ ਆਉਂਗਾ।
ਦੁਪਹਿਰੇ ਆਈ ਤੂੰ ਹੁਣ, ਐਨੇ ਘਰੇ ਬਿੰਦ ਆਰਾਮ ਕਰ ਲੈ, ਦੋ ਘੰਟੇ ਪੈ ਜਾ।
ਠੀਕ ਹੈ, ਮੈਂ ਜਾਣਾ ਇੰਨੇ।
ਹਾਂ ਚੱਲ ਚੰਗਾ ਸਰਦਾਰਿਆ।
ਠੀਕ ਹੈ ਮੱਗਰਾ, ਚੱਲ ਠੀਕ ਹੈ ਮੱਗਰਾ, ਮੈਂ ਦੋ ਘੰਟੇ ਹੁਣ ਆਰਾਮ ਕਰਦਾ ਘਰੇ ਜਾ ਕੇ। ਮੈਨੂੰ ਸੰਮਣ ਨੇ ਇੱਕ ਹੋਰ ਰਾਏ ਦਿੱਤੀ ਸੀ, ਉਹ ਕਹਿੰਦਾ ਜਿਵੇਂ ਤੇਰਾ ਮੱਗਰ ਦੋਸਤ ਟਾਈਮ ਦੱਸਦਾ ਹੈ, ਤੂੰ ਉਹਦੇ ਉਲਟ ਟਾਈਮ ਜਾਈਂ, ਟਾਈਮ ਵਿਚਾਰ ਕੇ ਜਾਈਂ, ਵੀ ਫੇਰ ਚੋਰ ਹੋ ਸਕਦਾ ਫੜਿਆ ਜਾਵੇ। ਕਿਉਂ ਨਾ ਆਪਾਂ ਹੁਣੀ ਦੇਖ ਲਈਏ। ਚੱਲਦੇ ਆ ਮਰਾਂ ਮੋੜ ਫਿਰ ਹੁਣੀ ਜਾ ਕੇ ਦੇਖ ਲੈਂਦੇ ਆ। ਹੁਣ ਹੋ ਸਕਦਾ ਚੋਰ ਫੜਿਆ ਜਾਵੇ। ਉਹ ਬੈਠਾ, ਮੈਨੂੰ ਐ ਲੱਗਦਾ ਚੋਰ ਤਾਂ ਫੜਿਆ ਗਿਆ। ਲੈ ਬਈ, ਉੱਤੇ ਵੜਦਾ ਹੀ ਫੜ ਲਿਆ ਆਪਾਂ ਨੇ, ਵੱਢੀ ਜਾਂਦਾ ਚੋਰ ਫੜ ਲਿਆ ਅੱਜ। ਲੈ ਬਈ, ਜਮਾ ਉੱਤੇ ਫੜ ਲਿਆ ਚੋਰ।
ਓਏ
ਉਹ ਮੱਗਰਾ ਤੂੰ,
ਉਹ ਸਰਦਾਰਿਆ ਤੂੰ,
ਉਹ ਤੂੰ ਘਰ ਦਾ ਭੇਤੀ ਹੋਈ ਤੂੰ ਪੱਠੇ ਵੱਢੀ ਜਾਂਦਾ। ਮੈਂ ਰੋਜ਼ ਦੇਖਦਾ, ਉਹ ਮੈਂ ਤੇਰੀ ਰੋਜ਼ ਸੁਨਾਹ ਲੈਂਦਾ ਸੀ। ਓਏ ਤੂੰ ਮੈਨੂੰ ਦੱਸ ਦੇ, ਉਹ ਤੂੰ ਉਦੋਂ ਦੀ ਤੂੰ ਵੱਢੀ ਜਾਂਦਾ,
ਆਏ ਉਹ ਮੈਂ ਤਾਂ ਕੱਟੇ ਵਾਸਤੇ ਲੈ ਕੇ ਜਾਂਦਾ ਸੀ।
ਉਹ
ਹਾਏ ਉਹ ਮੈਂ ਤਾਂ ਅੱਜ ਹੀ ਲੈ ਕੇ ਗਿਆ ਸੀ, ਉਹ ਮੈਂ ਕਿਹੜਾ ਰੋਜ਼ ਲੈ ਕੇ ਜਾਣਾ।
ਚੰਗਾ ਕੰਮ ਨਹੀਂ ਹੈਗਾ ਇਹ, ਚੱਲ ਤੂੰ ਜਾ।
ਆਏ ਹਾਏ ਓਏ ਸਾਰੀ ਢੂਹੀ ਕੁੱਟਤੀ, ਉਹ ਦਾਤੀ ਤੇ ਲੈ ਜਾਣ ਦੇ।
ਉਹ ਤੈਨੂੰ ਮੈਂ ਹੁਣ ਦੇ ਦੂੰ ਦਾਤੀ ਤੈਨੂੰ।
ਆਏ ਆਏ।
ਆਇਆ ਦਾਤੀ ਲਿਜਾਣ ਵਾਲਾ ਇਹ। ਕਈ ਦਿਨ ਹੋ ਗਏ ਮੈਨੂੰ ਦੇਖਦੇ ਨੂੰ ਵੀ ਕੱਖ ਲੈ ਕੇ ਜਾਂਦਾ ਵੱਢ ਕੇ, ਕੱਖ ਕਰ ਲੈ। ਦੋਸਤ ਤੇ ਭਰੋਸਾ, ਮੈਨੂੰ ਟਾਈਮ ਦਿੰਦਾ ਰਿਹਾ, ਤੜਕੇ ਆਈ ਤੂੰ, ਆਥਣੇ ਆਈ। ਉਹ ਤਾਂ ਮੈਨੂੰ ਸੰਮਣ ਸਿਓ ਨੇ ਸਲਾਹ ਦੇਤੀ, ਕਹਿੰਦਾ ਤੂੰ ਉਲਟ ਟਾਈਮ ਜਾਈ, ਤੂੰ ਹੁਣ ਆਈ ਮੁੜ ਕੇ।